ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ RKG Tv ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਗੁਰਦੀਪ। ਗੱਲ ਕਰ ਲਈਏ ਕਿਸਾਨ ਜਥੇਬੰਦੀਆਂ ਦੀ ਤੇ ਕੱਲ੍ਹ ਦੀ ਕੁਝ ਸੋਸ਼ਲ ਮੀਡੀਆ ਤੇ ਇੱਕ ਮਹਿਲਾ ਦੀ ਵੀਡੀਓ ਵਾਇਰਲ ਹੋ ਰਹੀ ਸੀ। ਕਿਸਾਨ ਜਥੇਬੰਦੀਆਂ ਨੂੰ ਉਸ ਵੀਡੀਓ ਤੇ ਪਤਾ ਚੱਲਣ ਦੇ ਕਾਰਨ ਕਿਸਾਨ ਉਸ ਜਗ੍ਹਾ ਤੇ ਪਹੁੰਚ ਗਏ, ਪਰ ਉਸ ਮਹਿਲਾ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਹੋ ਜਿਹੀਆਂ ਫੇਕ ਵੀਡੀਓ ਨਾ ਪਾਓ ਕਿ ਤੁਹਾਡਾ ਕੋਈ ਵੀ ਜਿਸ ਤਰ੍ਹਾਂ ਸਾਥ ਨਾ ਦੇਵੇ। ਜਦੋਂ ਉਸ ਦੇ ਆਸ-ਪਾਸ ਦੇ ਲੋਕਾਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਕਿਹਾ ਇਹੋ ਜਿਹੀ ਬਿਲਕੁਲ ਫੇਕ ਵੀਡੀਓ ਨਹੀਂ ਪਾਉਣੀ ਚਾਹੀਦੀ। ਪਰ ਮਹਿਲਾ ਦੇ ਕਹਿਣ ਮੁਤਾਬਕ ਜਿਹੜੀ ਵੀਡੀਓ ਸ਼ੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕਿਸਾਨਾਂ ਨੇ ਇਹ ਵੀ ਕਿਹਾ ਕਿ ਤੁਹਾਡੇ ਬੱਚਿਆਂ ਦੇ ਕੱਲ੍ਹ ਨੂੰ ਦੇਖ ਰੇਖ ਕੌਣ ਕਰੇਗਾ। ਜਿੱਥੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ, ਜਿੱਥੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਤੇ ਕੋਈ ਵੀ ਸੇਵਾ ਸੰਸਥਾ ਦੇ ਵੱਲੋਂ ਵੀ ਬਹੁਤ ਤਰ੍ਹਾਂ ਦਾ ਲੰਗਰ ਪਹੁੰਚਾਇਆ ਜਾ ਰਿਹਾ। ਪਰ ਤੁਸੀਂ ਸੋਸ਼ਲ ਮੀਡੀਆ ਤੇ ਇਹ ਝੂਠੀਆਂ ਫੇਕ ਖਬਰਾਂ ਨਾ ਦਿਓ ਕਿ ਜਿਹੜਾ ਆਉਣ ਵਾਲਾ ਭਵਿੱਖ ਤੁਹਾਡੇ ਬੱਚਿਆਂ ਦਾ ਖਰਾਬ ਹੋ ਸਕੇ। ਜੇ ਇਸੇ ਤਰ੍ਹਾਂ ਹੀ ਤੁਸੀਂ ਝੂਠ ਤੇ ਝੂਠ ਮਾਰੀ ਗਏ ਤਾਂ ਕੱਲ੍ਹ ਨੂੰ ਕੋਈ ਵੀ ਜਥੇਬੰਦੀ ਕਿਸੇ ਤੇ ਵਿਸ਼ਵਾਸ ਕਰਨ ਤੇ ਕਾਬਿਲ ਨਹੀਂ ਰਹਿ ਜਾਏਗੀ ਕਿ ਜੋ ਵੀ ਰਾਸ਼ਨ ਆਉਂਦਾ ਹੈ, ਪੂਰਾ ਸਾਰੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਂਦਾ, ਲੰਗਰ ਬਣਿਆ, ਉਹ ਚਾਹ ਪਾਣੀ ਦੀ ਸੇਵਾ। ਆਓ ਅੱਗੇ ਤੁਹਾਨੂੰ ਇਹ ਮਹਿਲਾ ਦੀ ਬਿਆਨੀ ਸੁਣਵਾ ਦਿੰਦੇ ਹਾਂ, ਅੱਗੇ ਕਿਸਾਨਾਂ ਦੀ ਗੱਲਬਾਤ ਵੀ ਸੁਣੋ।
ਨੂੰ ਵਿੱਚ ਛੱਡੀ ਜਾਂਦੇ ਨੇ।
ਹੂੰ।
ਹਾਂ।
ਲੰਗਰ ਪਾਣੀ ਜਿਸ ਤਰ੍ਹਾਂ ਹੋਰ ਡੰਗਰਾਂ ਵਾਸਤੇ ਹਰਾ।
ਉਹ ਤਾਂ ਚਾ ਮਾੜਾ ਮੋਟਾ ਆਂਦੇ ਪਏ ਨੇ ਪੱਠੇ, ਚਾਰਾ ਕੋਈ ਆਂਦਾ ਨਹੀਂ ਪਿਆ। ਕੋਈ ਰ- ਮਾੜੇ ਮੋਟੇ ਦੇਵਣ ਤਾਂ ਵੰਜੀ ਦੁਨੀਆ।
ਹੂੰ।
ਹਾਂ, ਇਹ ਅਸੀਂ ਕਦੋਂ ਆਏ, ਦੋ ਵਾਰੀ ਹੋ ਗਏ ਪੱਠੇ ਆਂਦੇ ਪਏ ਨੇ, ਬਾਕੀ ਕੋਈ ਨਹੀਂ ਆਂਦਾ ਪਿਆ ਕੁਛ ਵੀ ਸਾਡੇ।
ਹੂੰ। ਅੱਛਾ, ਦੋ ਜਦੋਂ ਦਾ ਦੋ ਵਾਰੀ ਪੱਠੇ ਮਿਲ, ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਇਹਨਾਂ ਦਾ?
ਹਾਂ, ਦੋ ਵਾਰੀ ਪੱਠੇ ਮਿਲਦੇ ਪਏ ਨੇ ਨਾ। ਬੜਾ ਔਖਾ ਹੋ ਰਿਹਾ ਹੈ।
ਹੂੰ।
ਹਾਂ, ਤੂੜੀ ਪਾਉਂਦੇ ਪਏ, ਘਰੋਂ ਲਿਆਂਦੀ ਹੋਵੇ ਕੋਈ ਮਾੜੀ ਮੋਟੀ ਦਿੱਤੀ ਨੇ।
ਹੂੰ।
ਔਰ।
ਵਾਧੂ ਕੋਈ ਮਿਲਦਾ ਪਿਆ ਆਪਾਂ ਨੂੰ।
ਐਨਾ ਨਾ ਨਾ ਆਪਣਾ ਕੀਤੀ ਚਲੋ ਹੈ।
ਕੀਤੀ ਕਰੋ, ਇਹਨਾਂ ਨਾ ਬੋਲੀ ਦਾ ਹੁੰਦਾ।
ਸਹੀ ਗੱਲ ਹੈ ਭਰਾਵਾ, ਮੈਂ ਤੈਨੂੰ
ਇਹ ਨਹੀਂ ਕਰੀਦਾ ਹੁੰਦਾ।
ਅ, ਤੁਹਾਨੂੰ ਦਿਖਾ ਦਈਏ ਤਸਵੀਰਾਂ ਕਿ ਕੁਝ ਦਿਨ ਪਹਿਲਾਂ ਕੱਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਸ ਕਰ ਇਹ ਮੰਡੀ ਲਾਧੂਕਾ ਦਾ ਨਾਮ ਲਿੱਤਾ ਗਿਆ ਸੀਗਾ ਕਿ ਇੱਥੇ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਸਮਾਨ ਨਹੀਂ ਮਿਲਦਾ। ਪਰ ਅ, ਜਥੇਬੰਦੀਆਂ ਉਹਨਾਂ ਮਾਤਾ ਕੋਲ ਪਹੁੰਚੇ, ਉਹਨਾਂ ਭੈਣ ਕੋਲੇ ਪਹੁੰਚੇ ਨੇ, ਗੱਲਬਾਤ ਕਰਦੇ ਨੇ ਵੀ ਤੁਹਾਨੂੰ ਕਿ- ਕਿਸ ਚੀਜ਼ ਦੀ ਕਮੀ ਆ ਰਹੀ ਹੈ। ਮੰਡੀ ਦੇ ਵਿੱਚ ਜਿਹੜਾ ਅ, ਪੂਰੀ ਤਰ੍ਹਾਂ ਰਾਸ਼ਨ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ।
ਆਹ ਆਹ ਜਵਾਕਾਂ ਨੂੰ ਕਿਸੇ ਨੇ ਨਹੀਂ ਸੱਦਣਾ, ਕਿਸੇ ਨੇ ਢੂਈ ਨਹੀਂ ਮਾਰਨੀ। ਜਿਹੜੇ ਦੋ ਦੋ ਸੌ ਕਿਲੋਮੀਟਰ ਚੱਲ ਕੇ ਆਉਂਦੇ, ਪੰਜ ਪੰਜ ਸੌ ਕਿਲੋਮੀਟਰ, ਉਹ ਅਲਵਰ ਤੋਂ ਬੰਦੇ ਆਏ ਬੈਠੇ ਉੱਥੇ, ਦੱਸੋ ਉੱਥੇ।
ਹੁਣ ਰਾਜਸਥਾਨ ਤੋਂ ਲੋਕ, ਹਰਿਆਣੇ ਤੋਂ, ਕਿੱਥੋਂ ਕਿੱਥੋਂ ਆਪਣੇ ਕੋਲ
ਉਹ ਉਹ ਅਲਵਰ ਤੋਂ, ਅਲਵਰ ਤੋਂ ਆਏ ਮਾਤਾ, ਤਿੰਨ ਦਿਨ ਹੋ ਗਏ ਆ, ਤਿੰਨ ਦਿਨ ਹੋ ਗਏ ਤੇ ਤੂੰ ਆਖੇ ਵੀ ਤੈਨੂੰ ਕੁਝ ਨਹੀਂ ਮਿਲਦਾ, ਦੱਸ ਉੱਥੇ।
ਅ, ਇਹ ਵੀ ਤਸਵੀਰਾਂ ਹੀ ਦੇਖਦੇ ਹੋ, ਅ, ਉਸ ਭੈਣ ਨਾਲ ਗੱਲਬਾਤ ਵੀ ਕੀਤੀ ਜਾ ਰਹੀ, ਪਰ ਉਹ ਹੱਸਦੀ ਨਜ਼ਰ ਆ ਰਹੀ ਹੈ ਕਿ ਉਹਨੂੰ ਇਸ ਗੱਲ ਦਾ ਮਜ਼ਾਕ ਲੱਗਿਆ। ਸੋਸ਼ਲ ਮੀਡੀਆ ਦੀ ਗੱਲ ਕਰ ਰਹੀ, ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਉਹ ਮਾੜਾ ਜਿਹਾ ਤੁਹਾਡਾ।
ਤੁਸੀਂ ਏਦਾਂ ਬੋਲ ਰਹੇ।
ਅ, ਜਿ- ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਪੂਰੀ ਸਹਾਇਤਾ ਆਪਣੇ ਅ, ਘਰਾਂ ਦੇ ਵਿੱਚੋਂ ਘਰ-ਬਾਰ ਛੱਡ ਕੇ ਅ, ਸਹਾਇਤਾ ਲਈ ਪਹੁੰਚਦੇ ਨੇ, ਉੱਥੇ ਇਹੋ ਜਿਹੇ ਜਿਹੜੇ ਅਨਸਰ, ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਉਹ ਇਹਨਾਂ ਤੇ ਹੈਲਪ ਕਰਨ ਲਈ ਨਹੀਂ ਪਹੁੰਚਣ ਦਿੰਦੇ।
ਪਰ ਤੂੰ ਆ ਜਵਾਕਾਂ ਕਨੀ ਵੇਖ, ਬਸ ਤਾਂ ਮੈਂ ਇੰਨੀ ਗੱਲ ਕਰਦਾ, ਠੀਕ ਹੈ?
ਫੜੀ।
ਅਸੀਂ ਤੈਨੂੰ ਇੰਨੀ ਗੱਲ ਕਹਿੰਦੇ ਆ ਵੀ ਆ ਤੂੰ ਜਵਾਕਾਂ ਕਨੀ ਵੇਖ ਲੈ, ਇਹੋ ਜਿਹੀ ਬਿਆਨਬਾਜ਼ੀ ਨਾ ਕਰੋ। ਤੂੰ ਹੁਣ ਜੇ ਤੂੰ ਆਖੇ ਨਾ ਤੈਨੂੰ ਕੁਝ ਨਹੀਂ ਮਿਲਦਾ, ਤੂੰ ਹਿਸਾਬ ਨਾਲ ਵੀ ਸਾਰਾ ਕੁਝ ਮਿਲ ਜਾਂਦਾ। ਦੱਸ ਹੁਣ ਤੂੰ ਆਖੇ ਨਾ ਕਿਸੇ ਨੂੰ ਮਿਲਦਾ, ਕਿਸੇ ਨੂੰ ਨਹੀਂ ਮਿਲਦਾ। ਐਨ ਆ ਤੇਰੇ ਜਵਾਕਾਂ ਨੂੰ ਨਾ ਕਿਸੇ ਨੇ ਨਹੀਂ ਸਿਆਣਨਾਗਾ। ਕਿਉਂ ਭੈਣ ਜੀ, ਦੱਸੋ?
ਆ ਵੀਰਾ, ਉੱਠ ਪੈਰਾਂ ਵਿੱਚ ਉੱਠ। ਸਾਡੇ ਅਸੀਂ ਕੌਣ ਹੁੰਨੇ ਤੁਹਾਨੂੰ ਪੈਰਾਂ 'ਚ ਬਿਠਾ? ਖੜਾ ਹੋ ਜਾ ਤੂੰ ਇਹਦੇ ਪੈਰਾਂ 'ਚ ਖੜਾ ਹੋ ਜਾ।
ਫਿਰ ਮਾਤਾ ਆ ਜਾ, ਆ ਜਾ ਉਰੇ ਮੇਰੇ, ਤੂੰ ਵਿਖਾ ਦੇ ਵੀ ਤੁਹਾਨੂੰ ਪੱਠੇ ਵੀ ਆ, ਉਹ ਫੀਡ ਵੰਡੀ ਜਾਂਦੀ ਉੱਥੇ ਬੰਦੇ ਹਿਸਾਬ ਨਾਲ, ਉਹ ਪੱਠੇ ਪਏ ਆ, ਉਹ ਤੂੜੀ ਪਈ ਆ ਬਿਲਕੁਲ ਸਾਰਾ ਕੁਛ।
ਉੱਠ ਮੇਰੇ ਵੀਰ। ਹਾਂ, ਉੱਠ। ਅਸੀਂ ਪੈਰਾਂ 'ਚ ਲੋਕਾਂ ਦੇ ਦਿਮਾਗ ਖਰਾਬ ਹੋਏ ਖੜੇ ਨੇ।
ਉਹ ਰਾਸ਼ਨ ਪਿਆ, ਦੱਸੋ ਅੱਗੇ। ਨਹੀਂ ਬੋਲਣਾ ਨਹੀਂ ਗੱਲ, ਮੇਰੀ ਗੱਲ ਸੁਣ। ਨਹੀਂ ਤੂੰ ਤੁਹਾਨੂੰ ਜੇ ਤੇਰੇ ਤੁਹਾਡੇ ਮਾੜੇ ਬਿਆਨਬਾਜ਼ੀ ਕਰਕੇ ਨਾ ਆ ਜਵਾਕਾਂ ਨੂੰ ਨਾ, ਨਿੱਕੇ ਨਿੱਕੇ ਜਵਾਕਾਂ ਨੂੰ ਕਿਸੇ ਨੇ ਨਿਸ਼ਾਨਾ ਕਰ, ਠੀਕ ਹੈ ਨਾ? ਹਾਂ,
ਇਹ ਗੱਲ ਬੜੀ ਗਲਤ ਹੈਗੀ ਹੈ। ਅਗਲੇ ਇੰਨੀ ਦੂਰੋਂ ਸੇਵਾ ਕਰਨ ਵਾਲੇ, ਤੁਸੀਂ ਕਹਿੰਦੇ ਮਿਲ ਮਿਲਿਆ ਹੀ ਕੁਝ ਨਹੀਂਗਾ।
ਅੱਜ ਸਾਡਾ ਮੁੰਡਾ ਗਿਆ, ਉਹ ਗੱਲ ਤਾਂ ਹੀ ਪਾਣੀ 'ਚ ਆ ਗਿਆ ਜੀ, ਉਹਦੇ ਗੱਲ ਤਾਂ ਹੀ ਪਾਣੀ।
ਇਹ ਮੰਡੀ ਲਾਧੂਕਾ ਨਹੀਂ ਮਿਲਿਆ, ਫਿਰ ਮਿਲ ਹੀ ਨਹੀਂ ਸਕਦਾ ਵਾ। ਆ ਵੇਖੋ ਭਾਜੀ, ਮੈਂ ਆਖਿਆ ਕੀ ਵੀਡੀਓ ਪਈਆਂ ਹੀ ਤੇ ਵੇਖੋ, ਕਮੈਂਟ ਵੀ ਪਾਏ ਨੇ। ਮੈਂ ਮੈਂ ਕਿ ਬਾਹਰੋਂ ਜੇ ਹੋ ਨਹੀਂ ਸਕਦਾ, ਫਿਰ ਹੋ ਹੀ ਨਹੀਂ ਸਕਦਾ। ਪਰ ਬੈਠੇ ਐ ਨਹੀਂ ਨਾ ਗੱਲ ਕਰੀ, ਸੋਚਣਾ ਸਮਝਣਾ ਚਾਹੀਦਾ ਹੈ।
ਆ ਆ ਜਵਾਕਾਂ ਨੂੰ ਵੇਖ ਕੇ ਆਉਂਦੇ ਲੋਕ ਨਿੱਕੇ ਨਿੱਕੇ ਸਾਰੇ।
ਇਹ ਸੋਚਣਾ ਸਮਝਣਾ ਚਾਹੀਦਾ। ਮੈਂ ਕਿਹਾ।